ਅਵਤਾਰ, ਇੱਕ ਕਮੈਂਟ ਆਇਆ ਸੀ, ਇੱਕ ਕਮੈਂਟ ਆਇਆ ਸੀ, ਕਹਿੰਦੇ ਦੀਦੀ ਭਾਜੀ ਕੀ ਕੰਮ ਕਰਦੇ ਨੇ? ਆਹ ਦੇਖ ਲਓ, ਤੁਹਾਡੇ ਸਾਹਮਣੇ ਲਾਗੇ ਟੇਬਲ ਪਿਆ, ਲਾਗੇ ਲੈਪਟਾਪ ਪਿਆ, ਭਾਜੀ ਆਹ ਕੰਮ ਕਰਦੇ ਨੇ। ਭਾਜੀ ਦਾ ਕੰਮ ਪੁੱਛੋ ਨਾ, ਨਾ ਪੁੱਛ ਨਾ, ਬਸ ਰਹਿਣ ਦੇ, ਛੇੜ ਨਾ ਦਰਦਾਂ ਨੂੰ, ਇਹ ਦਰਦ ਲੁਕਾਏ ਨਹੀਂ ਜਾਣੇ, ਹਨਾ? ਆਹ ਕੰਮ ਹੈ ਜੀ, ਦੇਖ ਲਓ ਘਰੇ ਹੈਂ।
ਨਹੀਂ ਯਾਰ, ਅਸੀਂ ਅਸੀਂ ਕੰਮ ਕਰਦੇ ਹਾਂ।
ਹਾਂ,
Private job.
Private job, private job ਵਾਲੇ ਜਾਨ ਖਾਂਦੇ ਪੂਰੀ। ਆ ਦੇਖ ਲਓ, ਲਾਗੇ ਲੈਪਟਾਪ ਪਿਆ, ਘਰੇ ਆਏ ਹੋਏ ਨੇ, ਪਰ ਕੋਈ ਟਾਈਮ ਨਹੀਂ ਸਾਡੇ ਲਈ। ਤੇ ਅਸੀਂ ਦੋਨੇ ਮਾਵਾਂ ਧੀਆਂ ਖੜੀਆਂ ਵੇਖ ਰਹੀਆਂ ਵਾਂ ਕਿ ਪਾਪਾ ਕਦੋਂ ਵਿਹਲੇ ਹੋਣ ਤੇ ਕਦੋਂ ਸਾਨੂੰ ਕੋਈ ਗੱਲਬਾਤ ਦੱਸਣ, ਪਰ ਪਾਪਾ ਵਿਹਲੇ।
ਹਰਪ੍ਰੀਤ,
ਫਲੀ ਖਾਦੀ, ਝਾੜੂ ਲਾ ਇੱਥੋਂ, ਰਾਤ ਨੂੰ ਝਾੜੂ ਲਾ।
ਇੱਕ ਮਿੰਟ ਰੁਕ, ਉਹ ਸਕੈਨ ਹੋ ਗਿਆ।
ਐ ਨਹੀਂ, ਝਾੜੂ ਲਿਆ ਚੱਕ ਕੇ, ਇਹਦੇ ਨਾਲ ਝਾੜੂ ਲੱਗਣਾ।
ਇੱਕ ਮਿੰਟ, ਹਰਪ੍ਰੀਤ ਦਾ ਮੇਲ ਕਿੱਥੇ ਆਈ ਹੋਈ ਹੈ? ਪੰਜੇ ਦਾ ਜੀ ਹਰਪ੍ਰੀਤ।
ਪੁੱਠੇ ਕੰਮ ਹੈ, ਪੁੱਠੇ ਕੰਮ ਕਿਉਂ ਕਰਦੇ ਹੋ?
ਠੀਕ ਹੈ, ਠੀਕ ਹੈ, ਮੈਂ ਕਰ ਦੂੰਗਾ, ਠੀਕ ਹੈ।
ਛੱਡ ਦੋ, ਛੱਡ ਦੋ, ਛੱਡ ਦੋ ਦਮੂ, ਛੱਡ ਦੋ ਪੁੱਠੇ ਕੰਮ, ਝਾੜੂ ਲਿਆ। ਤੇ ਸ਼ਾਮ ਦਾ ਟਾਈਮ ਹੈ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਲਓ ਜੀ, ਭਾਜੀ ਦੇ ਨਾਲ ਹੀ ਅਸੀਂ welcome ਕੀਤਾ ਲੈਪਟਾਪ ਦੇ ਨਾਲ, ਕਿ ਹੁਣ ਤੁਹਾਨੂੰ ਪਤਾ ਲੱਗ ਜਾਏ ਕਿ ਭਾਜੀ ਕੀ ਕੰਮ ਕਰਦੇ ਨੇ। ਭਾਜੀ ਦਾ ਆਹੀ ਕੰਮ ਹੈ ਲੈਪਟਾਪ ਤੇ ਬਸ, ਸਵੇਰੇ ਸ਼ਾਮ ਕੋਈ ਟਾਈਮ ਨਹੀਂ, ਰਾਤ ਨੂੰ, ਸਵੇਰੇ, ਸ਼ਾਮ, ਦੁਪਹਿਰੇ। ਬਸ ਅੱਜ ਆਫਿਸ ਚੋਂ ਜਲਦੀ ਆ ਗਏ ਸੀ ਤੇ ਜਲਦੀ ਆ ਕੇ ਵੀ ਉਹੀ ਕੰਮ ਆ, ਹਨਾ? ਕੀ ਫਾਇਦਾ ਜਲਦੀ ਆਉਣ ਹੈ।
ਆਲੂ ਹੱਥ ਝਾੜੂ ਝਾੜੂ ਦਾ।
ਹਾਂ, ਦਮੂ ਨੇ ਦੇਖ ਲਓ ਪੈਰਾਂ ਨਾਲ ਹੀ ਝਾੜੂ ਲਾ ਕੇ ਇਕੱਠੇ ਕਰ। ਚੱਲ ਹੁਣ ਇਹਨੂੰ ਡਸਟਬਿਨ 'ਚ ਵੀ ਪਾ ਦੇ। ਹੂੰ, ਤੇ ਪਾਓ ਡਸਟ ਹੈਂ।
ਉਹ ਕਿਵੇਂ ਪਊਗਾ? ਉਹ ਕਿਵੇਂ ਪਊਗਾ? ਇਹ ਤਾਂ ਪੈਰਾਂ ਨਾਲ ਇਕੱਠਾ ਕਰਤਾ।
ਹੁਣ ਉਹ ਉਹ ਤੇ ਹੱਥ ਲਾਣੇ ਪੈਣੇ ਇਹਨੂੰ ਹੈਂ। ਆ ਦਮੂ, ਕੋਟੀ ਮੇਰੀ ਪਾ ਰੱਖੀ ਥੱਲੇ, ਨਿੱਘੀ ਬਹੁਤ ਹੈ ਨਾ ਇਹ, ਇਹ ਹੱਥ ਨਾਲ।
ਬਹੁਤ ਨਿੱਘੀ ਹਵਾ ਨਹੀਂ ਲੱਗਦੀ ਜਮਾਂ ਵੀ।
ਇਹ ਆਪਣੀ ਬਠਿੰਡੇ ਵਾਲੀ ਜੋਤ ਦੀਦੀ, ਉਹਨੇ ਬੁਣ ਕੇ ਦਿੱਤੀ ਸੀ ਮੈਨੂੰ ਜਦੋਂ ਆਪਾਂ ਬਠਿੰਡੇ ਰਹਿੰਦੇ ਹਾਂ।
ਇਹਨੂੰ ਕੀ ਕਹਿੰਦੇ? ਸਕੀਵੀ।
ਸਕੀਵੀ ਹੈ ਇਹ, ਸਕੀਵੀ ਹੈ। ਦੋ ਸਕੀਵੀਆਂ ਨੇ, ਇੱਕ ਵਾਈਟ ਕਲਰ ਦੀ ਹੈ, ਉਹ ਮੈਂ ਆਪ ਬਣਾਈ ਸੀ। ਆਜ ਬਲੈਕ ਤਾਂ ਉਹ ਹੈ, ਹਾਫ ਹੈ, ਉਹਦੀਆਂ ਬਾਹਾਂ ਨਹੀਂ ਹੈਗੀਆਂ, ਤੇ ਇਹ ਉਹ ਦੂਜੀ ਤਰ੍ਹਾਂ।
ਇੱਕ ਬਲੈਕ ਹੈ, ਵਾਈਟ ਵੀ ਮੈਨੂੰ ਕੱਢ ਕੇ ਦਿਓ।
ਹੂੰ, ਮੈਂ ਕਰਨੀ ਹੈ ਜੋਤ ਨੂੰ ਫੋਨ ਕਿ ਇੱਕ ਹੋਰ ਬਣਾ ਦੇ, ਅਗਲੇ ਸਾਲ ਪਾਵਾਂਗੇ।
ਹਾਂ,
ਹੁਣ ਤਾਂ ਅਗਲੇ ਸਾਲ ਰੱਬ ਸੁੱਖ ਰੱਖੇ, ਜੇ ਜਿਉਂਦੇ ਰਹੇ ਤੇ ਫਿਰ ਪਾਲਾਂਗੇ,
ਪੀ ਐਲ ਸੀ ਤਿੰਨ ਸੌ ਚੌਂਹਠ ਤਿਹੱਤਰ ਇੱਕ ਸੌ ਪੀ ਐਲ ਸੀ
ਜੇ ਮਰ ਗਏ ਤਾਂ ਹੁਣ ਫਿਰ ਕੀ ਕਹਿਣਾ, ਹਨਾ?
ਉਹੀ ਨਾ ਬੋਲੀ ਜਾਇਆ ਕਰੋ।
ਇੱਕ ਸੌ ਚੌਂਹਠ, ਪੀ ਐਲ ਸੀ ਤਿੰਨ ਸੌ ਚੌਂਹਠ ਤਿਹੱਤਰ ਇੱਕ ਸੌ ਤਿੰਨ, ਪੀ ਐਲ ਸੀ ਤਿੰਨ ਸੌ ਚੌਂਹਠ।
ਨਾ ਹੋਰ ਕੀ। ਤੇ ਸ਼ਾਮ ਦਾ ਟਾਈਮ ਆ, ਠੰਡ ਹੋ ਚੱਲੀ, ਥੋੜੀ ਥੋੜੀ ਠੰਡ ਹੋ ਚੱਲੀ। ਅੱਗੇ ਮੈਂ ਗੱਲ ਕਰ ਰਹੀ ਸੀ ਕਿ ਆਪਾਂ ਸਿੰਗਲ ਕੋਟੀਆਂ 'ਚ ਹੀ ਬੈਠੇ ਆ, ਇੰਨੀ ਠੰਡ ਨਹੀਂ ਹੋਈ। ਸਿੰਗਲ ਕੋਟੀ ਦੇ ਵਿੱਚ ਹੀ ਬੈਠੇ ਆ, ਜ਼ਿਆਦਾ ਠੰਡ ਨਹੀਂ ਹੋਈ ਹੈਗੀ। ਨਹੀਂ ਤਾਂ ਦਸੰਬਰ ਸਵਾ ਦੇ ਟਾਈਮ ਤੇ ਇੰਨੀ ਧੁੰਦ ਪੈਂਦੀ, ਇੰਨੀ ਧੁੰਦ ਪੈਂਦੀ ਬਹੁਤ ਜ਼ਿਆਦਾ, ਪਰ ਇਸ ਵਾਰ ਨਹੀਂ ਪਈ। ਅਤੇ ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਵਲੌਗ ਇੱਥੇ ਕੰਟੀਨਿਊ ਕਰਤਾ, ਕੱਲ ਵਾਲਾ ਤੁਸੀਂ ਵਲੌਗ ਦੇਖਿਆ ਹਨਾ, ਤੇ ਇੱਥੋਂ ਹੀ ਆਪਾਂ ਕੰਟੀਨਿਊ ਕਰਤਾ। ਹਜੇ ਸਾਡਾ ਕੋਈ ਪਲਾਨ ਨਹੀਂ ਕਿੱਧਰ ਜਾਣਾ ਕਿੱਧਰ ਨਹੀਂ। ਉਹ ਤੇ ਬੱਸਾਂ ਬੜੀਆਂ ਹੋਰਨ ਮਾਰ ਕੇ ਲੰਘਦੀਆਂ ਜਦੋਂ ਆਪਾਂ ਬੈਠੇ ਹੁੰਦੇ ਆ ਹਨਾ, ਬਹੁਤ ਬੱਸਾਂ ਲੰਘਦੀਆਂ। ਚਲੋ ਜੀ, ਹੁਣ ਆਪਾਂ ਅੰਦਰ ਜਾਂਦੇ ਆ ਤੇ ਕਰਦੇ ਆ ਕੰਮ ਕਾਰ ਆਪਣੇ। ਅੱਛਾ, ਆਹ ਦੇਖੋ, ਦੇਖੋ ਦਮਨ ਦੇ ਕੰਮ ਹੈ।
ਬਣਾਵਾਂ ਕਿਉਂ, ਮੈਂ ਰੋਬੋਟ ਆ?
ਇੰਨਾ ਕਿੰਨਾ ਕੁ ਭਾਰ ਆਪਾਂ ਕਿਹੜਾ ਸਿਰ ਤੇ ਚੱਕ ਕੇ ਲੈ ਕੇ ਜਾਣਾ।
ਨਾ ਫਿਰ ਵੀ ਹੱਥ ਤਾਂ ਵਿਹਲੇ ਨਹੀਂ ਹੈਗੇ ਨਾ ਮੇਰੇ।
ਹੂੰ, ਅੱਛਾ ਠੀਕ ਹੈ। ਕੈਪ ਲੈ ਸਿਰ ਤੇ, ਸਕੂਟੀ ਤੇ ਹਵਾ ਲੱਗਣੀ ਹੈ।
ਫਿਰ ਆਹ ਵਾਲੀ ਦੋ ਮੈਨੂੰ।
ਲੈ ਉਹ ਪਾਲੀ ਮੈਂ ਪੁੱਤ, ਫਿਰ ਆਹ ਬੋਦੇ ਵਾਲੀ ਮੈਨੂੰ ਚੰਗੀ ਲੱਗਦੀ ਸਿਆਣੀ ਬਿਆਣੀ ਨੂੰ।
ਫਿਰ ਨਹੀਂ ਪਾਣੀ ਆ ਪਾਣੀ ਗਿਆ।
ਬਸ ਸਕੂਟੀ ਤੇ ਨਹੀਂ ਨਹੀਂ ਫੜ, ਥੱਪੜ ਲਾਉਂ ਮੈਂ, ਫੜ। ਹਾਂ, ਠੰਡ ਬਹੁਤ ਹੈ। ਸਤਿ ਸ਼੍ਰੀ ਅਕਾਲ ਜੀ, ਠੰਡ ਬਹੁਤ ਆ, ਉਹ ਕੰਮ ਹੋ ਗਿਆ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਆ। ਉੱਥੋਂ ਹੀ ਆਪਾਂ ਵਲੌਗ ਕੰਟੀਨਿਊ ਕਰਦਾ, ਠੀਕ ਹੈ ਜੀ। ਤੇ ਅਸੀਂ ਜਾਣਾ ਜੀ ਬਾਜ਼ਾਰ, ਦੁਪੱਟੇ ਡਾਈ ਕਰਾਉਣੇ ਨੇ, ਕੁਝ ਆਪਾਂ ਕਾਰੀਗਰਾਂ ਨੂੰ ਸੂਟ ਦੇਣੇ ਨੇ। ਤੇ ਮੈਂ ਤੇ ਦਮਨ ਚਲੀਆਂ ਚੱਲੀਆਂ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਸੀ, ਦਸ ਵਜੇ ਦਾ ਆਈਡੀਆ ਲਾਇਆ ਸੀ, ਫਿਰ ਵੀ ਸਾਢੇ ਦਸ ਹੋ ਹੀ ਗਿਆਰਾਂ ਵੱਜ ਹੀ ਗਏ ਨੇ, ਸਾਢੇ ਗਿਆਰਾਂ। ਲਾਈਟਾਂ ਕਰ ਦਈਏ ਬੰਦ। ਬਾਕੀ ਤੁਹਾਨੂੰ ਹੁਣ ਆ ਕੇ ਮਿਲਾਂਗੇ, ਕਿਉਂਕਿ ਸਾਡੇ ਕੰਮ ਬਹੁਤ ਜ਼ਰੂਰੀ ਨੇ, ਇਹ ਕੰਮ ਕਰਨੇ ਨੇ ਪੈਣੇ ਨੇ, ਆਪਣੇ ਭੈਣਾਂ ਦੇ ਆਰਡਰ ਜਾਣੇ ਨੇ। ਤੇ ਚਲੋ ਜੀ, ਆ ਕੇ ਮਿਲਦੇ ਆ ਤੁਹਾਨੂੰ। ਪਹਿਲਾਂ ਅਸੀਂ ਜਾਈਏ ਦੁਪੱਟੇ ਡਾਈ ਕਰਾ ਲਿਆਈਏ, ਠੀਕ ਹੈ ਜੀ। ਤੇ ਦਮਨ ਚਲਾ ਰਹੀ ਸਕੂਟੀ ਤੇ ਮੈਂ ਬੈਠੀ ਆ। ਦਮਨ ਕਹਿੰਦੀ ਮੰਮਾ ਦੂਜੀ ਤਰ੍ਹਾਂ ਬਹਿ ਜਾਓ, ਐਵੇਂ ਜ਼ਿਆਦਾ ਕੰਫਰਟ ਹੈ। ਤੇ ਜਿਹੜਾ ਰੋਡ ਹੈ ਇਹ ਸਾਡਾ, ਇਹ ਵੀ ਖਾਲੀ, ਤੇ ਅਸੀਂ ਐਨਕਾਂ ਘਰੇ ਭੁੱਲ ਆਏ ਆ, ਐਨਕਾਂ ਘਰੇ ਭੁੱਲ ਆਏ। ਤੇ ਅੱਜ ਸਾਨੂੰ ਇੰਨੀ ਧੁੱਪ ਪੈ ਰਹੀ ਏ, ਪੁੱਛੋ ਨਾ।
ਯਾਦ ਆ ਆਪਾਂ ਇੱਕ ਵਾਰੀ ਆਪਾਂ ਜਦੋਂ ਪੁਲ ਬਣ ਰਿਹਾ ਸੀਗਾ, ਟੁੱਟਿਆ ਸੀਗਾ, ਉਹ ਵਾਲੇ ਰੋਡ ਤੋਂ ਜਾ ਰਹੇ ਸੀਗੇ, ਪੁਲ ਬਣਿਆ ਹੋਇਆ ਸੀ ਉਦੋਂ, ਤੇ ਆਪ ਨੂੰ ਕਿੰਨੀ ਗਰਮੀ ਲੱਗੀ ਸੀ, ਆਪਾਂ ਉੱਤੇ ਪਾਣੀ ਪਾਇਆ ਬੋਤਲ ਨਾਲ, ਉਹ ਫੇਰ ਸੁੱਕ ਜਾ ਕਰੇ।
ਹਾਂ ਹਾਂ ਹਾਂ।
ਉਦੋਂ ਮੈਨੂੰ ਸਕੂਟਰੀ ਨਹੀਂ ਚਲਾਉਣੀ ਆਉਂਦੀ ਸੀ, ਫੇਰ ਵੀ ਲੈ ਕੇ ਗਈ।
ਬਾਕੀ ਇਹ ਰੋਡ ਖਾਲੀ ਆ, ਵੀਡੀਓ ਤਾਂ ਬਣਾ ਰਹੇ ਆ, ਵੈਸੇ ਰੋਡ ਵੀਡੀਓ ਨਹੀਂ ਬਣਨੀ ਹੈ, ਜਮਾਂ ਖਾਲੀ ਆ, ਪਿੰਡਾਂ ਵਿੱਚੋਂ ਦੀ ਰੋਡ ਆ ਇਹ, ਤੇ ਬਿਲਕੁਲ ਖਾਲੀ ਹੁੰਦਾ ਇਹ। ਤੇ ਅਸੀਂ ਨਿਕਲਦੇ ਹਾਂ ਜੀ, ਆਵਾਂਗੇ ਬਸ ਹੁਣ ਤੁਹਾਨੂੰ ਘਰੇ ਆ ਕੇ ਮਿਲਾਂਗੇ, ਠੀਕ ਹੈ ਜੀ। ਕਰੋ ਦਮਨ ਸਿਮਰਨ ਹੋਰੀ ਜਾ ਰਹੀਆਂ ਨੇ, ਦੇਖੋ। ਦਮਨ ਕੀ ਕੀਤਾ ਈ ਸਾਡੇ ਵਲੋਗਾਂ 'ਚ?
ਵੀਡੀਓ ਬਣਾ ਰਹੇ ਹੋ?
ਹੂੰ।
ਨਹੀਂ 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 ਨਹੀਂ, ਉਹਨੂੰ ਦੇਖਦਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ।
ਫਿਰ ਮੈਂ ਪਟਕਾ ਬੰਨ੍ਹਦਾ ਪਹਿਲਾਂ।
ਪਤਾ ਹੀ ਲੱਗ ਰਿਹਾ।
ਉਹ ਐ ਕੁਛ ਨਹੀਂ ਹੁੰਦਾ, ਐ ਕੁਛ ਨਹੀਂ ਹੁੰਦਾ। ਲੈ ਫਿਰ ਕੀ ਹੈ, ਉਹ ਸਿਰ ਤਾਂ ਢੱਕਿਆ ਹੋਇਆ ਨਾ ਹੈ।
ਅੱਜ ਜ਼ਰੂਰ ਪਾਈਓ।
ਤੇ ਅਸੀਂ ਪਹੁੰਚੇ ਹੋਏ ਆ ਜੀ ਆਪਣੀ ਫਰੈਂਡ, ਮੇਰੀ ਵੀ ਫਰੈਂਡ ਹੈ ਗੁਰਮਨ ਦੀ ਮੰਮਾ ਮੇਰੇ ਫਰੈਂਡ ਨੇ ਤੇ ਦਮਨ ਦੀ ਫਰੈਂਡ ਗੁਰਮਨ ਆ। ਤੇ ਅਸੀਂ ਅੱਜ ਆਏ ਸੀ, ਇਹਨਾਂ ਦੇ ਦਾਦੀ ਠੀਕ ਨਹੀਂ ਹਨ, ਉਹਨਾਂ ਦਾ ਪਤਾ ਲੈਣ।
ਹੂੰ।
ਤੇ ਆ ਸਾਡਾ ਆ ਸਾਡਾ
ਯੋ ਮੈਨ।
ਯੋ ਯੋ।
ਸਬਸਕ੍ਰਾਈਬਰ ਬੜਾ ਤਗੜਾ ਬੈਠਾ। ਇਹ ਸਾਰੀਆਂ ਵੀਡੀਓ ਵੇਖਦਾ, ਕੀ ਵਧੀਆ ਲੱਗਦਾ ਸਾਡੀ?
ਸਾਰੀ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਸਭ ਪਤਾ ਹੁੰਦੇ ਨੇ।
ਨਹੀਂ ਖੜ ਖੜ ਜਾ, ਇਹਨੂੰ ਸਾਡੀਆਂ ਵੀਡੀਓ 'ਚ ਕੀ ਪਤਾ ਲੱਗਦਾ? ਜਨਾਨੀਆਂ ਨੂੰ ਤੇ ਚਲੋ ਲੇਡੀਜ਼ ਨੂੰ ਲੱਗਦਾ ਹੈ ਕਿ ਅਸੀਂ ਸਾਰਾ ਦਿਨ ਕੰਮ ਕਰਦੀਆਂ। ਤੈਨੂੰ ਕੀ ਵਧੀਆ ਲੱਗਦਾ ਪੁੱਤ?
ਵੀਡੀਓ।
ਵੀਡੀਓ ਵਧੀਆ ਲੱਗਦੀ? ਕਿਹੜੀ ਚੀਜ਼ ਹੈ ਇਹ ਵੀ ਤਾਂ ਪਤਾ ਲੱਗੇ, ਕੁਝ ਖਾਸ ਚੀਜ਼ ਵਧੀਆ ਲੱਗਦੀ ਹੋਵੇ। ਉਧਰ ਕਰ ਉਹਦੇ ਵੱਲ।
ਕੰਟੈਂਟ।
ਅੱਛਾ
ਮਸੇ ਹੀ ਬੋਲੇ।
ਅੱਛਾ,
ਆਪ ਕੁਝ ਬੋਲਣਾ ਚਾहेंगे?
ਇਹਨੂੰ ਇਹ ਨਹੀਂ ਇਹ ਨਹੀਂ ਵੇਂਦੀ ਗੁਰਮਨ ਨਹੀਂ ਨਾ ਵੇਖਦੀ ਵੀਡੀਓ।
ਹਾਂ, ਦੇਖਦੀ ਹੈ।
ਉਹ ਵੇਖ, ਉਹ ਸਾਡਾ ਪੱਕਾ ਬੰਦਾ ਉਹ।
ਨਹੀਂ, ਮੈਂ ਤਾਂ ਦੇਖਦੀ ਆ। ਨਹੀਂ, ਕੁਛ ਵੀ ਪੁੱਛ ਲਓ।
ਕੁਛ ਵੀ ਪੁੱਛ ਲਓ, ਉਹਨੇ ਦੱਸਤਾ ਤੇ ਲੱਗੀ ਦਮਨ ਦੀ ਜਿਹੜੀ ਕੈਪ ਹੈ
ਦੱਸ ਕਿੰਨੀਆਂ ਭੈਣਾਂ ਨੇ ਮੰਮਾ ਹੋਣੀ?
ਤਿੰਨ।
ਨਾ, ਇੱਥੋਂ ਪਤਾ ਲੱਗਦਾ ਵੀਡੀਓ ਨਹੀਂ ਵੇਂਦੀ।
ਚਾਰ।
ਹਾਂ
ਹਾਂ।
ਫਿਰ ਤੀਜੇ ਚੌਥੇ ਵਾਲੇ ਆਏ ਨਹੀਂ ਨਾ ਕਦੀ।
ਹਾਂ, ਵੀਡੀਓ ਚ ਆਏ ਨਹੀਂ ਹੈਗੇ ਤਾਂ।
ਹੋਰ ਬੇਟਾ ਜੀ, ਹੋਰ ਕੁਝ ਕਹਿਣਾ ਚਾਹੋਗੇ? ਫਿਰ ਇੱਧਰ ਕਹਿ ਦੋ ਨਾ ਕਿ ਸਾਰਿਆਂ ਨੂੰ ਚੈਨਲ ਸਬਸਕ੍ਰਾਈਬ ਕਰੋ ਭਾਈ, ਸਾਨੂੰ ਵੀਡੀਓ ਬਹੁਤ।
ਕਰ ਲਓ ਵੀ ਕਰ ਲਓ।
ਹਾਂ
ਕਰ ਕਰ ਲੋ ਵੀ ਕਰ ਲੋ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ।
ਹਾਂ ਹਾਂ ਹਾਂ, ਤੇ ਦੱਸੋ ਭਾਈ ਕਿ ਸਾਡਾ ਪੁੱਤ ਬਹੁਤ ਸਾਡਾ ਮਤਲਬ ਸਾਡਾ ਫੈਨ ਆ।
ਆਂਟੀ ਦਾ ਆਂਟੀ ਤੋਂ ਸੂਟ ਖਰੀਦੋ, ਆਂਟੀ ਦੀ ਬੁਟੀਕ ਤੋਂ।
ਹਾਂ,
ਬੁਟੀਕ ਦਾ ਨਾਮ?
ਪੰਜਾਬੀ ਪਹਿਰਾਵਾ ਬੋਲੋ।
ਭੈਣਾਂ ਦਾ ਬੁਟੀਕ ਨਹੀਂ ਸੀ,
ਭੈਣਾਂ ਦਾ ਬੁਟੀਕ ਵੀ ਹੈ, ਪੰਜਾਬੀ ਪਹਿਰਾਵਾ, ਦੋਨੇ ਸੇਮ ਇਕੱਠੇ ਹੀ ਨੇ ਸਾਡੇ।
ਮੈਨੂੰ ਤਾਂ ਭੈਣਾਂ ਦਾ ਬੁਟੀਕ ਪਤਾ ਸੀ।
ਹਾਂ, ਪੰਜਾਬੀ ਪਹਿਰਾਵਾ ਵੀ ਹੈ। ਠੀਕ ਹੈ, ਇਹਨੂੰ ਸੂਟ ਵੀ ਵਧੀਆ ਲੱਗਦੇ ਪੁੱਤ ਤੈਨੂੰ ਸਾਡੇ?
ਨਾ, ਮੈਨੂੰ ਨਹੀਂ ਵਧੀਆ ਲੱਗਦੀ, ਆਂਟੀਆਂ ਨੂੰ ਵਧੀਆ ਲੱਗਦੀ।
ਹੈਂ? ਅੱਛਾ, ਆਂਟੀ ਵਧੀਆ ਲੱਗਦੇ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਬਹੁਤ ਹੈ।
ਚਿਪਸ।
ਚਿਪਸ ਸਾਡੇ ਲਈ ਰੱਖੇ ਗੁਰਨੂੰ। ਹੂੰ, ਅੱਛਾ ਅੱਛਾ, ਠੀਕ ਹੈ, ਨਾਲ ਹੀ ਪਾ ਲਈ ਸਾਨੂੰ ਸਾਰੇ।
ਹਾਂਜੀ, ਤੁਹਾਡੇ ਲਈ ਰੱਖਿਆ। ਠੀਕ ਹੈ।
ਠੀਕ ਹੈ। ਹੋਰ ਬੇਟਾ ਜੀ, ਮੈਂ ਕਿਹਾ ਸਾਡਾ ਬੜਾ ਫੈਨ ਹੈ ਤਗੜਾ ਤੁਹਾਡਾ ਮੁੰਡਾ ਹੈ।
ਤਗੜਾ ਫੈਨ, ਬਹੁਤ ਤਗੜਾ ਦੀਦੀ।
ਰਾਹ ਤੁਸੀਂ ਖੇਚਲ ਕੀਤੀ।
ਨਹੀਂ ਦੀਦੀ, ਫੜੋ, ਭੁੱਖ ਲੱਗ ਜਾਂਦੀ ਹੈ ਪਤਾ ਬਾਹਰ ਆ ਕੇ ਤੇ ਬਾਜ਼ਾਰ 'ਚ ਭੁੱਖ।
ਨਹੀਂ ਨਹੀਂ, ਅਸੀਂ ਰੋਟੀ ਲੇਟ ਹੀ ਖਾ ਕੇ ਆਏ ਸੀ।
ਰੋਟੀ ਵੀ ਦੀਦੀ ਸਬਜ਼ੀ ਬਣੀ ਪਈ ਹੈ, ਬਸ ਇਕੱਲੇ ਫੁਲਕੇ ਲਾਣੇ ਨੇ।
ਨਾ ਨਾ, ਬਸ ਹੁਣ ਤਾਂ ਖਾ ਲਓ।
ਤੁਹਾਡੇ ਮੈਨੂੰ ਚਾਹ ਯਾਦ ਆਈ ਹੈ, ਮੈਂ ਬਹੁਤ ਵਲੋਗ 'ਚ ਦੇਖਦੀ ਹੁੰਦੀ ਆ, ਚਾਹ ਦਾ ਜ਼ਿਕਰ ਬਹੁਤ ਹੁੰਦਾ ਹੁੰਦਾ।
ਚਾਹ ਇੰਨੀ ਬਣਦੀ ਸਾਡੇ ਘਰੇ, ਹੁਣ ਥੋੜੀ ਜਿਹੀ ਘਟ ਗਈ ਹੈ, ਹੁਣ ਥੋੜੀ ਮੈਂ ਛੱਡਦੀ।
ਹਾਂ।
ਆਪਣਾ ਦਿਖਾਓ।
ਅੱਛਾ।
ਹਾਂ, ਤਾਂ ਕਰਕੇ ਅਵਤਾਰ ਪੀਂਦੇ ਨਹੀਂ ਹੈਗੇ ਤੇ ਦਮਨ ਵੀ ਨੱਕ ਮਾਰ ਕੇ
ਅੱਛਾ।
ਮੇਰੀ ਨਾ ਬਣਾਈ।
ਪੀਂਦੀ ਚਾਹ।
ਹੂੰ ਹੂੰ ਹੂੰ।
ਇਹ ਵੀ ਨੀ, ਮੇਰੇ ਵਰਗੀ ਕੱਲੀ, ਫਿਰ ਮੈਨੂੰ ਕੱਲੀ ਨੂੰ ਹੋ ਜਾਂਦਾ ਹਾਏ ਕੋਈ ਆ ਜੇ ਤੇ ਚਾਹ ਬਣ ਜੇ ਹਨਾ।
ਮੈਂ ਤਾਈਓ ਹੀ ਹੁਣ ਤੁਹਾਨੂੰ ਕਿਹਾ ਇੱਧਰ ਕਮਾਈ ਦੀਦੀ ਨੂੰ ਚਾਹ ਲੈ ਲੈਂਦੇ ਨਾਲ। ਹੂੰ।
ਲੱਗਦਾ। ਤੇ ਲਓ ਜੀ, ਕੰਮ ਕੁਮ ਕਰਕੇ ਤੇ ਅਸੀਂ ਬਾਜ਼ਾਰ ਵੀ ਜਾਈਆਂ, ਦੁਪੱਟੇ ਦੁਪੱਟੇ ਡਾਈ ਕਰਾ ਲਿਆਈਆਂ ਸੀ ਤੇ ਆਉਂਦੇ ਹੋਏ ਅਸੀਂ ਨਾ ਉੱਥੋਂ ਸਾਗ ਲੈ ਕੇ ਆਈਆਂ। ਪਰ ਇਹ ਸਾਗ 'ਚ ਨਾ ਪੱਤੇ ਬੜੇ ਜ਼ਿਆਦਾ ਨੇ, ਗੰਦਲਾਂ ਘੱਟ ਨੇ। ਜਿਹੜਾ ਆਪਾਂ ਪਿੰਡੋਂ ਸਾਗ ਲਿਆਂਦਾ ਸੀ ਨਾ, ਇਹ ਸਾਗ ਹੋਰ ਲੱਗਦਾ ਐਵੇਂ ਗੰਦਲ ਹੋਈ ਨਹੀਂ, ਜੜੋਂ ਹੀ ਪੱਟ ਲਿਆ।
ਹੂੰ।
ਪਤਾ ਨਹੀਂ ਕਿਵੇਂ ਬਣਨਾ, ਇੰਨੀ ਮਿਹਨਤ ਵੀ ਕਰਾਂਗੇ, ਪਰ ਗੰਦਲਾਂ ਵਾਲਾ ਜਿਹੜਾ ਸਾਗ ਉਹ ਜ਼ਿਆਦਾ ਵਧੀਆ ਬਣਦਾ। ਚਲੋ ਬਾਕੀ ਕੋਈ ਗੱਲ ਨਹੀਂ। ਲਓ ਜੀ, ਆਪਣੇ ਕੰਮ ਜਿਹੜੇ ਨਾ ਸਾਰੇ ਨਿਬੜ ਗਏ। ਅਸੀਂ ਜਾਣਾ ਗੁਰਦੁਆਰਾ ਸਾਹਿਬ। ਮੈਂ ਕਹਿੰਦੀ ਦਮਨ ਬਹੁਤ ਦਿਨ ਪਿਆ, ਸਕੂਟੀ ਤੇ ਆਰਾਮ ਨਾਲ ਮੱਥਾ ਟੇਕ ਕੇ ਆ ਜਾਂਗੇ, ਜਾਈ ਉਹਨੇ ਆ ਕੇ ਸਾਗ ਕਰ ਲਾਂਗੇ। ਹੈਂ,
ਪਾਪਾ ਨਾਲ ਗੱਡੀ ਤੇ ਚੱਲਾਂਗੇ, ਨਾਲੇ ਪਾਪਾ ਵੀ ਮੱਥਾ ਟੇਕ ਲੈਣਗੇ।
ਪਾਪਾ ਦਾ ਆ ਕੇ ਆਫਿਸ 'ਚੋਂ ਕੰਮ ਹੈ ਪੁੱਤ, ਮੈਨੂੰ ਪਤਾ ਹੈ ਨਾ, ਆਪਾਂ ਵੀ ਰਹਿ ਜਾਣਾ। ਚਲ ਆਪਾਂ ਜਾਈਏ। ਹੈਂ,
ਕੋਈ ਨੀ।
ਜਿਹੜਾ ਆਪਾਂ ਸਾਗ ਆਪਣੇ ਹੱਥ ਨਾਲ ਤੋੜਦੇ ਆ ਉਹਦੇ ਵਰਗੀ ਰੀਸ ਨਹੀਂ ਹਨਾ। ਲਿਆਂਦਾ ਤੇ ਇਹ ਵੀ ਪਿੰਡ ਚੋਂ ਹੀ ਆ, ਉੱਥੇ ਤੋੜ ਕੇ ਮਤਲਬ ਬੀਜ ਰੱਖਿਆ ਸੀ ਨਾਲ, ਪਰ ਉਹਨਾਂ ਨੇ ਵਿੱਚ ਦੇ ਪੱਤੇ ਹੀ ਪੱਤੇ ਪਾ ਰੱਖੇ ਨੇ ਤੇ ਗੰਦਲ ਕੋਈ ਵਿਰਲੀ ਹੋਈ ਏ। ਪਤਾ ਨਹੀਂ ਸਾਗ ਵਧੀਆ ਬਣਨਾ ਵੀ ਹੈ ਕਿ ਨਹੀਂ ਬਣਨਾ। ਤੇ ਅਸੀਂ ਜਾਣਾ ਸੀ ਜੀ ਸਭਾ ਤੇ, ਪਰ ਨਹੀਂ ਜਾਇਆ ਜਾ ਰਿਹਾ ਕਿਉਂਕਿ ਅਵਤਾਰ ਨੂੰ ਛੁੱਟੀ ਨਹੀਂ ਮਿਲ ਰਹੀ। ਤੇ ਹੁਣ ਅਸੀਂ ਸਲਾਹ ਕੀਤੀ ਕਿ ਅਸੀਂ ਐਤਵਾਰ ਨੂੰ ਆਵਾਂ, ਸ਼ਨੀਵਾਰ ਨੂੰ ਜਾਵਾਂਗੇ, ਸ਼ਨੀਵਾਰ ਨੂੰ ਜਾ ਕੇ ਤੇ ਰਾਤ ਰੁਕਾਂਗੇ ਤੇ ਐਤਵਾਰ ਮੱਥਾ ਟੇਕ ਕੇ ਤੇ ਐਤਵਾਰ ਅਸੀਂ ਵਾਪਸ ਆ ਜਾਂਗੇ। ਹੁਣ ਪਤਾ ਮਜਬੂਰੀ ਹੈ, ਕੀ ਕਰ ਸਕਦੇ ਆ, ਦਿਲ ਤੇ ਬੜਾ ਹੀ, ਪਰ ਜਾ ਨਹੀਂ ਸਕਦੇ ਹੁਣ।
ਬਾਕੀ ਵੇਖਦੇ ਹਾਂ ਹੁਣ ਕੀ ਸਲਾਹ ਕਰਦੇ ਆ। ਦੇਖ ਲਓ ਆਹ ਸਾਗ ਚੋਂ ਆਹ ਦੇਖੋ, ਆਹ ਇੰਨੇ ਪੱਤੇ ਨਿਕਲੇ ਨੇ ਤੇ ਆਹ ਸਾਗ ਨਿਕਲਿਆ। ਮੈਨੂੰ ਪੱਤਿਆਂ ਦਾ ਸਾਗ ਬਣਾਉਣਾ ਵਧੀਆ ਨਹੀਂ ਲੱਗਦਾ, ਮੈਨੂੰ ਐ ਹੁੰਦਾ ਗੰਦਲਾਂ ਹੋਣ ਵਧੀਆ ਵਧੀਆ ਜਿਹੀਆਂ। ਗੰਦਲਾਂ ਦਾ ਸਾਗ ਉਵੇਂ ਵਧੀਆ ਬਣਦਾ ਹਨਾ ਦਮਨ। ਪਾਲਕ ਵੀ ਲਿਆਈਆਂ, ਮੇਥੇ ਵੀ ਲਿਆਈਆਂ। ਮੈਨੂੰ ਇਹ ਰਾਤ ਨੂੰ ਧੋ ਕੇ ਰੱਖ ਲਾਂ ਤੇ ਸਵੇਰੇ ਤੜਕੇ ਰੱਖਦਾ ਬਸ ਮੈਂ। ਰਾਤ ਨੂੰ ਧੋ ਕੇ ਰੱਖਿਆ ਹੋਏਗਾ ਸਾਰਾ ਨੁੱਚੜ ਜਾਏਗਾ। ਹਨਾ, ਕਈ ਤਾਂ ਗੰਦਲਾਂ ਹੈਗੀਆਂ, ਦੇਖ ਕਿੰਨੀਆਂ ਸੋਹਣੀਆਂ ਹਨਾ, ਕਈ ਨਹੀਂ ਹੈਗੀਆਂ।
ਹੂੰ।
ਬਹੁਤ ਆਪਾਂ ਤਿੰਨ ਜਾਣੇ ਆ, ਮੁੱਕਦਾ ਨਹੀਂ ਆਪਾਂ ਨੂੰ। ਆਪਣੇ ਘਰੇ ਕਿਹੜਾ ਕਿਸੇ ਨੇ ਮੰਗਣ ਆਉਣਾ ਦਮਨ, ਹੈਂ ਹੈਂ ਪਿੰਡਾਂ 'ਚ ਤਾਂ ਹਾਂ ਇੱਕ ਦੂਜੇ ਤੋਂ ਲੈ ਲੈਂਦੇ ਹਾਂ ਆਪਾਂ, ਕੌਲੀ ਮੰਗ ਲੈਂਦੇ ਹਾਂ।
ਆਹੋ, ਪਿੰਡਾਂ ਵਾਂਗੂ। ਅੱਛਾ। ਹਾਂ, ਅੱਜ ਸਬਜ਼ੀ ਕੀ ਬਣਾਈ ਹੈ? ਲਿਆ ਭੈਣ ਦੇ ਇੱਧਰ, ਅਸੀਂ ਤਾਂ ਬਣਾਈ ਨੀ ਅੱਜ।
ਅਸੀਂ ਤਾਂ ਬਣਾਈ ਨਹੀਂ। ਬੜਾ ਸੁੱਖ ਹੁੰਦਾ ਹਨਾ, ਬਹੁਤ ਵਧੀਆ ਲੱਗਦਾ। ਪਿੰਡਾਂ ਵਾਲੀ ਲਾਈਫ ਬਹੁਤ ਵਧੀਆ, ਸ਼ਹਿਰਾਂ ਵਾਲੀ ਆਪਣੀ ਜਗ੍ਹਾ ਵਧੀਆ, ਪਿੰਡਾਂ ਵਾਲੀ ਆਪਣੀ ਜਗ੍ਹਾ ਵਧੀਆ। ਹੁਣ ਇਹਨਾਂ ਨੂੰ ਕੀ ਕਰਾਂ, ਸਿੱਟ ਦਾਂ ਪੱਤੇ? ਬਸ ਦਮੂ ਆਪਾਂ ਸ਼ੁਕਰ ਕਰ ਤਿੰਨ ਗੁੱਟੀਆਂ ਲੈ ਲਈਆਂ ਨੇ, ਜੇ ਦੋ ਲੈਂਦੇ ਤਾਂ ਕੀ ਨਿਕਲਣਾ ਸੀ ਵਿੱਚੋਂ?
ਹੋਰ।
ਆਹ ਨਿਕਲਿਆ ਈ।
ਕੁਛ ਵੀ ਨੀ।
ਦਮੂ ਇਹ ਤਾਂ ਸਾਗ ਥੋੜਾ ਯਾਰ,
ਹੈਂ।
ਇਹ ਤਾਂ ਥੋੜਾ ਏ।
ਯਾਰ ਆ ਇੰਨੇ ਤੁਸੀਂ ਪੱਤੇ ਹੁਣ ਸੁੱਟਣੇ ਨੇ?
ਉਹੀ ਤਾਂ ਮੈਂ ਕਹਿ ਰਹੀ ਹਾਂ, ਪੱਤੇ ਪਾ ਕੇ ਤੇ ਗੰਦਲ ਨਹੀਂ ਹੈਗੀ।
ਆਹ ਦੇਖੋ, ਆਹ ਕਿੱਡੀ ਗੰਦਲ ਹੈ।
ਗੰਦਲ ਕਿਹਨੂੰ ਕਹਿੰਦੇ ਨੇ ਪਤਾ ਤੈਨੂੰ?
ਆ ਮੋਟੇ ਮੋਟੇ ਡੰਡੀਆਂ।
ਆਹ ਹੁੰਦੀ ਗੰਦਲ। ਸਾਗ ਆਪਾਂ ਗਲਤ ਲੈ ਆਏ, ਉਹ ਬਾਪੂ ਸਾਨੂੰ ਨਾ ਪਾਗਲ ਬਣਾ ਗਿਆ।
ਤਾਂ ਹੀ ਸੱਠ ਰੁਪਏ ਦਾ ਦਿੱਤਾ।
ਹੂੰ, ਸੱਠ ਰੁਪਏ ਦਾ ਦਿੱਤਾ। ਪੱਤੇ ਹੀ ਭਰੇ ਹੋਏ ਨੇ ਵਿੱਚ ਨਾ, ਐਂ ਹੀ ਪੱਤੇ ਨੇ, ਗੰਦਲ ਤਾਂ ਐ ਨਹੀਂ, ਐਂ ਹੀ ਪੱਤੇ ਪਾਏ ਹੋਏ ਨੇ। ਚਲ ਕੋਈ ਗੱਲ ਨਹੀਂ, ਹੁਣ ਐਂ ਧਰ ਲੈਂਦੇ ਆ। ਲਿਆਂਦਾ ਇੰਨੇ ਪੈਸੇ ਲਾ ਕੇ, ਸੱਠ ਰੁਪਏ ਲਾ ਕੇ, ਸੱਠ ਰੁਪਏ ਕਿਤੇ ਉਹੀ ਬਣਦੇ ਨੇ। ਪਾਲਕ ਦੋ ਗੁੱਟੀਆਂ, ਪਾਲਕ ਸਾਫ਼ ਹੈ ਹਨਾ।
ਸੱਠ ਰੁਪਏ ਬਣਾ ਲਈ, ਥੰਬਨੇਲ ਵੀ ਬਣਾਉਣਾ ਪੈਂਦਾ, ਉਹ 'ਚ ਵੀ ਮਿਹਨਤ ਲੱਗਦੀ ਹੈ।
ਐਂ ਕਰ, ਹੁਣ ਆਪਾਂ ਸਬਜ਼ੀ ਕੀ ਬਣਾਈਏ? ਤੇ ਸਵੇਰ ਦੀ ਡਿਊਟੀ ਆਪਣੀ।
ਚਟਨੀ ਕੁੱਟਦੇ ਆ।
ਨਹੀਂ, ਚਟਨੀ ਨਾਲ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਕੜੀ ਬਣਾਈਏ?
ਹਾਂ, ਕੜੀ ਮੰਮਾ, ਕੜੀ ਚੌਲ।
ਚੌਲ ਨਹੀਂ, ਚੌਲ ਤਾਂ ਆਪਣੇ ਮੈਨੂੰ ਲੱਗਦਾ ਉਹ ਬਾਸਮਤੀ ਵਾਲੇ ਪਏ, ਉਹ ਬੜੇ ਗੰਦੇ ਨੇ, ਸਾਫ਼ ਕਰਨੇ ਪੈਣੇ। ਚਲੋ ਜੀ, ਸਾਗ ਆਪਾਂ ਨੇ ਕਰ ਲਿਆ ਸਾਫ਼। ਪਾਲਕ ਵੀ ਅਸੀਂ ਲਿਆਈਆਂ ਵਾ, ਪਾਲਕ ਤਾਂ ਠੀਕ ਹੈ ਵਧੀਆ। ਪਾਪਾ ਆ ਗਏ ਨੇ, ਦੇਖੀ
ਆ ਗਏ ਹੋਣੇ।
ਮੈਨੂੰ ਲੱਗਦਾ
ਗੇਟ ਤਾਂ ਖੁੱਲਿਆ ਪਿਆ। ਨਹੀਂ ਨਹੀਂ, ਨਾਲ ਵਾਲੇ ਅੰਕਲ ਆਏ ਨੇ।
ਹਾਂ ਨਾਲ ਵਾਲੇ ਅੰਕਲ।
ਹੂੰ।
ਮੰਜਾ ਸਾਡਾ ਗਿੱਲਾ ਹੋ ਗਿਆ। ਦਮਨ ਆਪਾਂ ਉਹਨਾਂ ਦੇ ਘਰੋਂ ਆ ਕੇ ਦਮਨ ਦੀ ਫਰੈਂਡ ਦੇ ਘਰੇ ਗਏ ਸੀ, ਉੱਥੇ ਆਪਾਂ ਦੋ ਵਾਰ ਚਾਹ ਪੀ ਲਈ। ਆ ਕੇ ਚਾਹ ਪੀਣ ਨੂੰ ਜੀ ਨਹੀਂ ਕੀਤਾ। ਤੇ ਚਾਹ ਵੀ ਜਿਹੜੀ ਬਣਾਈ ਸੀ ਨਾ ਉਹਨਾਂ ਨੇ ਸਾਡੀ ਪਸੰਦ ਦੀ ਬਣਾਈ ਸੀ, ਜਿਵੇਂ ਦੀ ਮੈਨੂੰ ਪਸੰਦ ਹੈ ਉਵੇਂ ਦੀ ਚਾਹ ਬਣਾਈ ਹੋਈ ਸੀ ਉਹਨਾਂ ਨੇ। ਪਾਲਕ ਵੀ ਦਮੂ ਐਵੇਂ ਦੀ ਹੈ ਮਰੀ ਜੀ।
ਕਹਿੰਦਾ ਆਂਟੀ ਨੂੰ ਪੈਸੇ ਦੇ ਦੇ, ਆਂਟੀ ਕੈਸ਼ੀਅਰ ਬਣੀ ਹੋਈ ਤੇ ਅੰਕਲ ਸਾਗ ਸਾਗ ਤੋੜਦਾ ਹੈ ਹਨਾ।
ਆਹੋ।
ਪਰ ਉਹਨਾਂ ਨੇ ਕੀਤਾ ਸਾਡੇ ਨਾਲ ਧੋਖਾ ਇਹ ਕਿ ਨਹੀਂ, ਧੋਖਾ ਕੀਤਾ ਉਹਨਾਂ ਨੇ ਹੈ, ਹੋਰ ਧੋਖਾ ਕੀਤਾ ਕਿ ਤੁਸੀਂ ਐਂ ਤੇ ਨਾ ਕਰੋ।
ਸਹੀ ਗੱਲ ਹੈ। ਸਹੀ ਗੱਲ ਹੈ।
ਦੱਸ ਮੈਨੂੰ ਕਹਿੰਦਾ ਗੰਦਲਾਂ ਨੇ, ਮੈਨੂੰ ਲੱਗਿਆ ਵੀ, ਮੈਂ ਕਿਹਾ ਗੰਦਲਾਂ ਨਹੀਂ ਹੈਗੀਆਂ। ਨਹੀਂ ਕਹਿੰਦਾ ਗੰਦਲਾਂ ਨੇ, ਤੂੰ ਬੇਫਿਕਰ ਰਹੋ, ਗੰਦਲਾਂ ਨੇ। ਗੰਦਲਾਂ ਸਵਾਹ ਨੇ। ਦੇਖ ਤਾਂ ਸਹੀ, ਨਿੱਕੀ ਨਿੱਕੀ ਪਾ ਲਾ ਫਿਰ। ਚਲੋ ਰੱਬ ਸੁੱਖ ਰੱਖੇ, ਸਵੇਰੇ ਦਿਨ ਚੜਾਏ ਵਧੀਆ, ਰੱਬ ਧੁੱਪ ਚੜ ਜੇ ਫਿਰ ਤਾਂ ਸਾਗ ਬਣ ਜੂਗਾ ਮਿੰਟ 'ਚ। ਦਮਨ ਮੇਰੇ ਨਾਲ ਸਾਫ਼ ਕਰਾ ਦੇ, ਠੰਡ ਹੋ ਗਈ ਜ਼ਿਆਦਾ। ਰੋਟੀ ਰਾਤ ਦੀ ਦਮਨ ਬਣਾਉਂਦੀ ਹੈ, ਮੈਂ ਤਾਂ ਰੋਟੀ ਬਣਾਉਂਦੀ ਨਹੀਂ, ਤੇ ਮੈਨੂੰ ਟੈਨਸ਼ਨ ਜੀ ਥੋੜ੍ਹੀ ਜਿਹੀ ਘੱਟ ਹੈ ਕਿ ਚੱਲ ਦਮਨ ਨੇ ਬਣਾਉਣੇ ਨੇ ਫੁਲਕੇ ਹਨਾ। ਬਹੁਤ ਸੋਹਣੇ ਫੁਲਕੇ ਬਣਾਉਣ ਲੱਗ ਪਿਆ ਮੇਰਾ ਪੁੱਤ। ਧੀਆਂ ਤਾਂ ਸੁੱਖ ਬੜਾ ਹੁੰਦਾ, ਧੀਆਂ ਤਾਂ ਰਕਾਨਾ ਹੁੰਦੀ, ਭੂਆ ਕਹਿੰਦੀ ਹੁੰਦੀ ਧੀਆਂ ਤਾਂ ਰਕਾਨਾ। ਦਮਨ ਅੰਦਰ ਲਾਈਟਾਂ ਹੀ ਨਹੀਂ ਲਾਈਆਂ ਤੂੰ, ਦੱਸ ਹੱਦ ਹੋ ਗਈ ਤੇਰੇ ਵਾਲੀ। ਹੈਂ ਕੀ ਸਾਡਾ ਉਹ ਦੇਖ ਦੁੱਧ, ਹਾਏ ਸਾਡਾ ਰੋਜ਼ ਹੀ ਦੁੱਧ ਉੱਬਲ ਜਾਂਦਾ ਰੋਜ਼ ਹੀ।
ਬਾਹਰ ਤਾਂ ਬੈਠੇ ਸੀਗੇ। ਹੋ। ਸ਼ੁਕਰ ਮਨਾਓ, ਬਾਹਰ ਬਾਹਰ ਵੀ ਨਿਕਲ ਗਿਆ। ਲੋ ਜੀ।
ਹਾਂ ਬਾਹਰ ਵੀ ਨਿਕਲ ਗਿਆ, ਤਾਂ ਹੀ ਪਤੀਲਾ ਉੱਪਰੋਂ ਗੰਦਾ ਹੋਇਆ। ਚਾਰ ਦਿਨ ਹੋ ਗਏ ਨੇ ਦੁੱਧ ਸਾਡਾ ਰੋਜ਼ ਹੀ ਉੱਬਲ ਜਾਂਦਾ, ਮਾੜਾ ਜਿਹਾ ਇੱਧਰ ਹੁੰਨੇ ਦੁੱਧ ਉੱਬਲ ਜਾਂਦਾ, ਮਾੜਾ ਜਿਹਾ ਇੱਧਰ ਹੁੰਨੇ ਦੁੱਧ ਉੱਬਲ ਜਾਂਦਾ। ਚਲੋ ਜੀ ਆਪਣਾ ਸਾਗ ਸੂਗ ਸਾਫ਼ ਹੋ ਗਿਆ, ਆਪਾਂ ਧੋ ਕੇ ਤੇ ਰੱਖਨੇ ਆ ਸਾਗ ਠਹਿਰ ਕੇ। ਪਹਿਲਾਂ ਆਪਾਂ ਦੇਖ ਲਈਏ ਸਬਜ਼ੀ ਭਾਜੀ ਕੀ ਬਣਾਉਣੀ। ਸਵੇਰੇ ਆਲੂ ਮਟਰ ਬਣਾਏ ਸੀ, ਉਹ ਹੈਗੇ ਸ਼ਾਮ।
ਤੁਰੀ ਜਾਂਦੇ ਹੋ, ਰੁਕ ਜਾ ਕਿਤੇ।
ਲੈ ਦਮਨ ਹੁਣ ਤੂੰ ਦੱਸ ਕੀ ਬਣਾਉਣਾ ਹੈ। ਕਿੰਨਾ ਦੁੱਧ ਨਿਕਲ ਗਿਆ ਦਮਨ, ਕਿੰਨਾ ਕੰਮ ਵੱਧ ਗਿਆ ਦੇਖ ਲਓ। ਦੱਸ
ਜਿਸੇ ਥੋੜੇ ਡੁੱਲੇ ਜਾ।
ਜਦੋਂ ਗੈਸ ਚੰਗੀ ਤਰ੍ਹਾਂ ਸਾਫ਼ ਕਰੀਏ ਨਾ, ਸਾਬਣ ਸੁਬਣ ਲਾ ਕੇ ਰੋਜ਼ ਹੀ ਕਰਦੇ ਆ, ਪਰ ਜਦੋਂ ਸਾਫ਼ ਕੀਤਾ ਹੋਵੇ ਨਾਲ ਦੀ ਨਾਲ ਹੀ ਦੁੱਧ ਉਬਲਦਾ। ਪਾਣੀ ਬੜਾ ਠੰਡਾ ਹੋਇਆ ਪਿਆ ਦਮਨ। ਹਜੇ ਹਜੇ ਅਵਤਾਰ ਕਹਿ ਰਹੀ ਮੈਂ ਆਵਾਂਗਾ ਤੇ ਆਪਾਂ ਸਲਾਹ ਕਰਾਂਗੇ ਕਿ ਆਪਾਂ ਜਾਣਾ ਹੈ ਕਿ ਨਹੀਂ ਜਾਣਾ।
ਠੰਡ ਠੰਡਾ ਹੀ ਹੋਊਗਾ।
ਤੇ ਚੱਕਰ ਇਹ ਪੈ ਰਿਹਾ ਕਿ ਕਹਿੰਦੇ ਜਾ ਕੇ ਰਾਤ ਨੂੰ ਤੇ ਸਵੇਰੇ ਵਾਪਸ ਆਉਣਾ। ਕੋਈ ਫਾਇਦਾ ਨਹੀਂ ਜਾਂਦਾ ਦਮਨ, ਕਿ ਨਹੀਂ?
ਸਹੀ ਗੱਲ ਹੈ।
ਮਾਮੇ ਦੀ ਕੁੜੀ ਦਾ ਫੋਨ ਆਇਆ ਤੇ ਕਹਿੰਦੀ ਤੂੰ ਆਈ ਨਹੀਂ। ਮੈਂ ਕਿਹਾ ਤੂੰ ਮੈਨੂੰ ਫੋਨ ਕੀਤਾ ਸੀ, ਅਮਨ ਨਾਲ ਤਾਂ ਫੋਨ ਕੀਤਾ ਸੀ। ਹੱਸਣ ਲੱਗ ਪਈ, ਕਹਿੰਦੀ ਲੈ ਤੁਸੀਂ ਕਿਹੜਾ ਅੱਡ ਹੋ। ਮੈਂ ਕਿਹਾ ਹਾਂ ਉਹ ਤਾਂ ਗੱਲ ਤੇਰੀ ਹੈਗੀ ਹੈ ਸਹੀ। ਮੈਂ ਕਿਹਾ ਮੈਨੂੰ ਫੋਨ ਨਹੀਂ ਕੀਤਾ ਤੇ ਮੈਨੂੰ ਕਹਿ ਰਹੀਆਂ ਤੂੰ ਆਈ ਨਹੀਂ ਹੈਗੀ। ਹਾਏ ਬੜੇ ਕੰਮ ਨੇ ਸੱਚੀ, ਇੰਨੇ ਕੰਮ ਪਏ ਨੇ ਨਾ ਕਰਨ ਵਾਲੇ, ਪੁੱਛ ਨਾ। ਚੱਲ ਦਮਨ ਤੂੰ ਹੁਣ ਸਾਂਭ ਰਸੋਈ ਤੇ ਮੈਂ ਕਰਾਂ ਇੱਕ ਆਪਣਾ ਕੋਰੀਅਰ ਜਾਣਾ ਸਵੇਰੇ ਭੈਣ ਦਾ, ਤੇ ਉਹ ਪੈਕ ਕਰ ਲਾਂ, ਠੀਕ ਹੈ?
ਓਕੇ।
ਓਕੇ ਬਾਏ। ਐ ਕਰਦੇ ਆ ਆਪਾਂ, ਬਣਾ ਲੈਨੇ ਆਪਾਂ ਮਟਰਾਂ ਵਾਲੇ ਚੌਲ।
ਕੜੀ ਚੌਲ। ਲੈ, ਕੜੀ ਚੌਲ ਬਣਾ ਲਓ।
ਹੂੰ ਚੱਲ ਫਿਰ ਕੜੀ ਚੌਲ ਬਣਾ ਲੈਂਦੇ।
ਦਹੀਂ ਹੈਗਾ।
ਦਮਨ ਨੂੰ ਕੜੀ ਬਹੁਤ ਪਸੰਦ ਆ, ਦਮਨ ਨੂੰ ਇੰਨੀ ਪਸੰਦ ਆ ਨਾ ਕੜੀ, ਪੁੱਛੋ ਨਾ। ਦਮਨ ਦੂਜੇ ਤੀਜੇ ਦਿਨ ਹੀ ਕਹਿ ਦਿੰਦੀ ਮੈਨੂੰ ਕੜੀ ਬਣਾ ਦਿਓ, ਕੜੀ ਚੌਲ ਬਣਾ ਦਿਓ, ਕੜੀ ਚੌਲ ਬਣਾ ਦਿਓ।
ਤੇ ਤੁਸੀਂ ਬਣਾ ਕੇ ਨਹੀਂ ਦਿੰਦੇ।
ਹਾਂ, ਮੈਂ ਨਹੀਂ ਬਣਾ ਕੇ ਦਿੰਦੀ, ਗੱਲਾਂ ਦੇ ਲੋ, ਕਹਿੰਦੀ ਤੁਸੀਂ ਬਣਾ ਕੇ ਨਹੀਂ ਦਿੰਦੇ। ਆ ਬੜਾ ਸੜ ਗਿਆ ਕਿ ਲੈਟ ਹੈ ਨਹੀਂ?
ਲਾਈਟ ਨਹੀਂ ਹੈਗੀ, ਫਰਿੱਜ ਵੀ ਨਹੀਂ ਚੱਲ ਰਹੀ।
ਫਰਿੱਜ ਤਾਂ ਮੈਂ ਕੱਢ ਕੇ ਗਈ ਆ। ਤੇ ਆ ਆਪਣੇ ਨਿਊਜ਼ੀਲੈਂਡ ਵਾਲੇ ਆਂਟੀ ਨੇ, ਉਹਨਾਂ ਦੇ ਲਿਆਂਦੇ ਨੇ ਆਪਣੇ ਸਟਾਲ, ਤੇ ਉਹਨਾਂ ਨੇ ਸਟਾਲ ਮੰਗਵਾਏ ਸੀ, ਬਹੁਤ ਸੋਹਣੇ ਨੇ।
ਸੜ ਗਿਆ ਹੋਣਾ।
ਦੇਖੋ ਜੀ, ਉਹ ਪਿਆ ਖੁੱਲੇ ਡੁੱਲੇ ਨੇ ਕੰਫਰਟ। ਤੇ ਉਹਨਾਂ ਨੇ ਦੋ ਸਟਾਲ ਮੰਗਵਾਏ ਸੀ ਤੇ ਆਪਾਂ ਉਹਨਾਂ ਨੂੰ ਸਟਾਲ ਹੀ ਭੇਜਣੇ। ਉਹਨਾਂ ਦਾ ਆਰਡਰ ਚੱਲਦਾ ਪਿਆ ਆਪਣੇ ਕੋਲ ਸੂਟਾਂ ਦਾ, ਤੇ ਆਪਾਂ ਸਟਾਲ ਵੀ ਨਾਲ ਹੀ ਭੇਜਣੇ ਨੇ। ਆ ਇੱਕ ਆਹ ਲਿਆਂਦਾ ਉਬਰਾਂ ਜੀਆਂ ਵਾਲਾ ਤੇ ਇੱਕ ਆਹ ਲਿਆਂਦਾ, ਬਹੁਤ ਸੋਹਣੇ ਲੱਗੇ ਮੈਨੂੰ। ਉਹਨਾਂ ਨੇ ਨਾ ਜਿੰਨੇ ਵੀ ਸੂਟ ਰੈਡੀ ਕਰਵਾਏ ਨੇ ਤੇ ਜੋ ਵੀ ਲੈ ਰਹੇ ਨੇ, ਉਹ ਕਹਿੰਦੇ ਕਿ ਤੁਸੀਂ ਆਪਣੀ ਪਸੰਦ ਦਾ ਭੇਜਿਓ, ਤੇ ਮੈਂ ਆਪਣੇ ਵੱਲੋਂ ਮਤਲਬ ਕੋਈ ਵੀ ਕਮੀ ਨਹੀਂ ਛੱਡ ਰਹੀ। ਮੈਂ ਆਪਣੀ ਪਸੰਦ ਦੇ ਹਨਾ ਏਜ ਦੇ ਅਕੋਰਡਿੰਗ ਸਾਰਾ ਕੁਝ ਉਹਨਾਂ ਦੇ ਹਿਸਾਬ ਨਾਲ ਹੀ ਰੈਡੀ ਕਰਵਾ ਰਹੀ ਹਾਂ। ਮੈਂ ਕਿਹਾ ਹਨਾ ਜਿਹੜੀ ਚੀਜ਼ ਸੋਬਰ ਜਿਹੀ ਹੁੰਦੀ, ਸਰਦਾਰੀ ਜਿਹੀ ਵਧੀਆ ਲੱਗਦੀ। ਤੇ ਸਟਾਲ ਵੀ ਉਹਨਾਂ ਨੇ ਕਿਹਾ ਸੀ ਆਪਣੀ ਪਸੰਦ ਦੇ ਭੇਜੋ, ਸਟਾਲ ਵੀ ਮੈਂ ਉਹਨਾਂ ਨੂੰ ਆਪਣੀ ਪਸੰਦ ਦੇ ਭੇਜ ਰਹੀ ਹਾਂ। ਆਹ ਸੂਟ ਜਾਣਾ ਦਾ ਬਣਾ ਆਪਣਾ ਸਵੇਰੇ ਕੋਰੀਅਰ, ਇਹ ਕਰ ਦਈਏ ਪੈਕ, ਤੇ ਕੁਛ ਦੂਜੇ ਜਾਣੇ ਨੇ, ਉਹ ਵੀ ਪੈਕ ਕਰ ਦੇ।
ਇਹ ਵਾਲਾ ਦੁਪੱਟਾ ਵੀ ਡਾਈ ਹੋ ਗਿਆ ਨਾ, ਉਹ ਸੁੱਕਣਾ ਪਾਉਣਾ।
ਹਾਂ, ਦੁਪੱਟਾ ਉਹ ਸੁੱਕਾ ਨਹੀਂ ਸੀ ਤੇ ਮੈਂ ਘਰੇ ਆ ਕੇ ਸੁਕਾਇਆ। ਉਹ ਡਾਈ ਵਾਲਾ ਕਹਿੰਦਾ ਕਿ ਅੱਜ ਧੁੱਪ ਥੋੜੀ ਜਿਹੀ ਘੱਟ ਹੀ ਹੈ, ਤੇ ਤਾਂ ਕਰਕੇ ਮੈਂ ਕਿਹਾ ਤੂੰ ਘਰੇ ਦੇ ਦੇ, ਮੈਂ ਘਰੇ ਹੀ ਸੁਕਾ ਲੂੰਗੀ। ਬਸ ਉਹ ਹੁੰਦਾ ਤੇ ਪ੍ਰੈਸ ਕਰਕੇ ਆਪਾਂ ਪੈਕ ਕਰ ਦਿੰਦੇ ਹਾਂ, ਠੀਕ ਹੈ।
ਹੂੰ।
ਆਹ ਦਮੂ, ਤੈਨੂੰ ਮੈਂ ਕਿਹਾ ਕਿ ਸੋਫਿਆਂ ਤੇ ਕੱਪੜੇ ਵਿਛਾ ਦੇ, ਤੂੰ ਹਜੇ ਤੱਕ ਵਿਛਾਏ ਹੀ ਨਹੀਂ ਹੈਗੇ।
ਮੈਂ ਤਾਂ ਬਾਹਰ ਆ ਕੇ ਬੈਠੀ ਤੁਹਾਡੇ ਨਾਲ, ਤੁਸੀਂ ਮੈਨੂੰ ਕਦੋਂ ਕਿਹਾ?
ਹੁਣ ਲਾਈਟ ਲਾ ਕੇ ਨਾ ਸਾਰੇ ਕੱਪੜੇ ਵਿਛਾ ਦੇ, ਤੇ ਨਾਲੇ ਉਹ ਜਿਹੜੇ ਸੂਟ ਜਾਣੇ ਉੱਥੇ ਰੱਖ ਦੇ, ਮੈਂ ਕੋਰੀਅਰ ਕਰ ਦੇਣੀ ਆ। ਹੀਟਰ ਲਾ ਲੈ ਲਾਗੇ, ਠੀਕ ਹੈ ਮੇਰਾ ਪੁੱਤ। ਮੈਂ ਰਸੋਈ 'ਚ ਵੜ ਜਾਨੀ ਆ, ਮੈਂ ਕੜੀ ਬਣਾ ਲੈਣੀ ਆ ਬਸ, ਫਿਰ ਤਾਂ ਚੌਲ ਬਣਾਣੇ, ਤੁਹਾਡੀ ਰੋਟੀ ਦੀ ਡਿਊਟੀ ਖਤਮ। ਹੁਣ ਤੂੰ ਇੰਨਾ ਸੈਡ ਹੋ ਕੇ ਬਹਿ ਗਿਆ, ਮੈਂ ਤੈਨੂੰ ਕੰਮ ਦੱਸੇ ਤੇ ਤੂੰ ਚੁੱਪ ਕਰਕੇ ਬਹਿ ਗਿਆ।
ਨਹੀਂ, ਤੁਸੀਂ ਦੱਸਿਆ ਸੀ ਸੋਫੇ ਚਾਦਰ ਵਿਛਾ ਦੋ, ਮੈਂ ਵਿਛਾ ਦਿੱਤੀ ਦਿੱਤੀ।
ਆ ਹੁੱਡੀ ਮੇਰੀ ਪਾਈ ਏ ਨਾ ਕੌਣ ਆ ਗਿਆ?
ਹਾਂਜੀ, ਪਾਪਾ ਵੀ ਆ ਗਏ।
ਹਾਂਜੀ।
ਤੁਸੀਂ ਜਦੋਂ ਤਾਂ ਤੁਹਾਡੀ ਲੋੜ ਹੁੰਦੀ ਉਦੋਂ ਤੁਸੀਂ ਟਾਈਮ ਨਾਲ ਆਉਂਦੇ ਨਹੀਂ।
ਹਾਂ,
ਅੱਜ ਤੁਹਾਡੀ ਲੋੜ ਨਹੀਂ ਤਾਂ ਅੱਜ ਤੁਸੀਂ ਟਾਈਮ ਨਾਲ ਹੀ ਆ ਗਏ ਹੋ।
ਅੱਜ ਮੇਰੀ ਕਾਹਦੀ ਲੋੜ ਨਹੀਂ ਹੈਗੀ?
ਅੱਜ ਲੋੜ ਹੀ ਨਹੀਂ, ਉਹ ਅੱਜ ਤੁਸੀਂ ਟਾਈਮ ਨਾਲ ਆ ਗਏ।
ਕਿਉਂ?
ਕੱਲ੍ਹ ਮੈਨੂੰ ਲੋੜ ਸੀ, ਕੱਲ੍ਹ ਮੈਂ ਡਾਕਟਰ ਜਾਣਾ ਦਵਾਈ ਲੈਣ, ਤੇ ਕੱਲ੍ਹ ਮੈਂ ਕਰਾਂ ਹੁਣ ਆਉਂਦੇ ਹੁਣ ਆਉਂਦੇ। ਲਓ ਜੀ, ਅੱਜ ਆਪਾਂ ਜਾਣਾ ਸੀ ਫਤਿਹਗੜ੍ਹ ਸਾਹਿਬ, ਪਰ ਤੁਸੀਂ ਕੈਂਸਲ ਕਰਤਾ, ਕੰਮ ਖਰਾਬ ਕਰਤਾ।
ਅੱਜ ਦੱਸੋ, ਅੱਜ ਲੋੜ ਕਿਉਂ ਨਹੀਂ ਹੈਗੀ? ਮੈਂ ਕਰਤਾ।
ਹੋਰ ਤੁਸੀਂ ਕਹਿੰਦੇ ਸਵੇਰੇ ਆਉਣਾ ਤੜਕੇ, ਕੀ ਫਾਇਦਾ ਉਸ ਚੀਜ਼ ਦਾ। ਆਹ ਵੇਖ ਲਓ ਜੀ, ਲੈਪਟਾਪ ਖੁੱਲ ਗਿਆ।
ਕਿਉਂਕਿ ਮ- ਦੇਖੋ, ਆਪਾਂ ਨੇ ਮੱਥਾ ਟੇਕਣਾ, ਮੱਥਾ ਟੇਕ ਕੇ ਉਹਨੇ ਜਾ ਕੇ।
ਮੈਂ ਮੰਨਣੀ ਆ ਮੱਥਾ ਟੇਕਣੇ, ਰਾਤ ਨੂੰ ਦੋ ਵਜੇ ਲਾਈਨ 'ਚ ਲੱਗਦੇ ਆ ਤੇ ਦੋ ਦੋ ਤਿੰਨ ਤਿੰਨ ਘੰਟੇ ਲੱਗਦੇ ਨੇ, ਠੀਕ ਹੈ। ਉਧਰੋਂ ਸਵੇਰੇ ਤੁਸੀਂ ਤੜਕੇ ਕਹਿਣਾ ਭੱਜ ਲਓ ਭੱਜ ਲਓ ਭੱਜ ਲਓ, ਮੈਂ ਦਫ਼ਤਰ ਦਫ਼ਤਰ ਦਫ਼ਤਰ, ਫਿਰ ਕੰਮ ਖਰਾਬ ਹੋ ਜਾਣਾ। ਸਵੇਰੇ ਬੰਦਾ ਥੋੜ੍ਹੀ ਜਿਹੀ ਰੈਸਟ ਵੀ ਕਰਦਾ ਨਾ, ਨਾਲੇ ਗਏ ਹੁੰਦੇ ਆ ਨਾਨਕੇ, ਤੇ ਨਾਨਕੇ ਤੁਹਾਨੂੰ ਪਤਾ ਜੀ ਕਰਦਾ ਕਿਤੇ ਆਉਣ ਨੂੰ।
ਹਾਂ, ਚਲ ਠੀਕ ਹੈ, ਚਲੋ ਚੱਲਦੇ, ਦੇਖਦੇ ਸਵੇਰੇ ਦੇਖਾਂ ਕੀ ਬਣਦਾ ਉੱਥੇ।
ਉਹ ਇਹ ਨਾ ਹੋਏ ਨਾ ਤੁਸੀਂ ਭਜਾ ਦਿਓ ਕਿਤੇ।
ਉਹ ਤਾਂ ਹੁਣ ਸਮਾਂ ਹੀ ਦੱਸੂਗਾ।
ਨਾ ਨਾ, ਇਹ ਕੰਮ ਨਹੀਂ। ਜਾਂ ਤਾਂ ਫਿਰ ਬਹਿ ਕੇ ਉੱਥੇ ਲੈਪਟਾਪ ਤੇ ਕੰਮ ਕਰ ਲਿਓ, ਰਾਤ ਨੂੰ ਮੱਥਾ ਟੇਕ ਲਾਂਗੇ ਤੇ ਸਵੇਰੇ ਬਹਿ ਕੇ ਕੰਮ ਕਰ ਲਿਓ ਘਰੇ।
ਚਲੋ ਦੇਖਦੇ ਹਾਂ, ਕਰੋ ਹੋ ਤਿਆਰ, ਫਿਰ ਚੱਲਦੇ ਹਾਂ।
ਹੈਂ, ਸਬਜੀ ਕੈਂਸਲ ਦਮਨ।
ਮੈਂ ਤਾਂ ਕੜੀ ਚੌਲ ਖਾਣੇ ਸੀ।
ਕੜੀ ਚੌਲ ਆਪਾਂ ਹੁਣ ਲੰਗਰ 'ਚ ਹੀ ਖਾਵਾਂਗੇ ਜਾ ਕੇ। ਤੇ ਆਹ ਦੇਖ ਲਓ, ਲੈਪਟਾਪ ਖੁੱਲ ਗਿਆ ਆਉਂਦੇ ਹੀ, ਇੱਧਰ ਟਿਫਨ ਰੱਖਤਾ ਆਪਾਂ ਨੇ।
ਚਲੋ।
ਚਲੋ ਵਧੀਆ, ਮੈਂ ਵੀ ਆਪਣੇ ਬੁਟੀਕ ਦੇ ਸਾਰੇ ਕੰਮ ਨਿਬੇੜ ਆਈ ਹਾਂ ਤੇ ਗੁਰੂ ਦੇ ਦਰਸ਼ਨ ਕਰਦੇ ਹਾਂ, ਵਾਹਿਗੁਰੂ ਦੇ ਸੱਚੇ ਪਾਤਸ਼ਾਹ ਜੇ ਮੌਕਾ ਬਖਸ਼ਿਆ ਹਨਾ।
ਹਾਂ ਹਾਂ ਹਾਂ।
ਤੇ
ਨਹੀਂ, ਚੱਲਦੇ ਆ, ਚੱਲਦੇ, ਚਲੋ ਚਲੋ, ਫਟਾਫਟ ਕਰੋ।
ਚਲੋ ਠੀਕ, ਕਰ ਲਓ ਤੁਸੀਂ ਕੰਮ ਤੇ ਪਹਿਲਾਂ ਸਵੇਰ ਦਾ ਕਨਫਰਮ ਕਰ ਲਓ, ਕਨਫਰਮ ਕਰ ਲਓ ਸਵੇਰ ਦਾ।
ਬਸ ਕੰਮ ਕੁਝ ਨਹੀਂ ਹੈ। ਕਰ ਹੀ ਦਿੱਤਾ, ਮੈਂ ਕਹਾਂ ਮੈਂ ਬਿਮਾਰ ਹਾਂ।
ਠੀਕ ਹੈ, ਹਾਂ ਕਿ ਸਾਡੇ ਭਾਈ ਬਹੁਤ ਸ਼ਹੀਦੀ ਦਿਹਾੜੇ ਚੱਲਣ ਡੇ ਸਾਡੇ ਗੁਰੂਆਂ ਦੇ ਤੇ ਅਸੀਂ ਮੱਥਾ ਟੇਕਣ ਜਾਣਾ।
बस पापा, पापा अगर ये वीडियो पहुंच गई ना तो फिर
ਕੁਛ ਨਹੀਂ ਪਹੁੰਚਦੀ ਉਹਨਾਂ ਤੱਕ।
ਦਮਨ ਸਾਗ ਅੰਦਰ ਰੱਖ ਦੇ ਪੁੱਤ, ਸਾਗ ਕੈਂਸਲ, ਆ ਕੇ ਬਣਾਵਾਂਗੇ ਸਾਗ, ਠੀਕ ਹੈ। ਅਸੀਂ ਅੱਜ ਮਾਵਾਂ ਧੀਆਂ ਸਾਗ ਲੈ ਕੇ ਆਈਆਂ ਉੱਥੋਂ, ਰਾਹ 'ਚੋਂ ਇੱਕ ਬਾਪੂ ਬੈਠਾ, ਮੈਂ ਕਿਹਾ ਅੰਕਲ ਜੀ ਸਾਗ, ਕਹਿੰਦੇ ਹਾਂ ਬੇਟਾ ਲੈ ਜਾਓ।
ਹੂੰ ਹੂੰ।
ਤੇ ਸੱਤਰ ਰੁਪਏ ਦਾ, ਸੱਠ ਰੁਪਏ ਦਾ ਸਾਰਾ ਸਾਗ, ਤਿੰਨ ਗੁੱਟੀਆਂ ਨਾਲ ਦੋ ਗੁੱਟੀਆਂ ਪਾਲਕ।
ਅੱਛਾ। ਹਾਂ,
ਤੇ ਦਮੂ ਕਹਿੰਦੀ ਮੰਮਾ ਇੰਨੇ ਪੈਸੇ ਘੱਟ।
ਚੱਲ ਠੀਕ ਹੈ।
ਮੈਂ ਕਿਹਾ ਪੁੱਤ ਇਹ ਪਿੰਡਾਂ ਵਾਲੇ ਹੁੰਦੇ ਨੇ।
ਹਾਂ, ਤੇ ਤੁਸੀਂ ਆਪ ਹੀ ਤੋੜਿਆ ਕਿ ਉਹਨੇ ਤੋੜ ਕੇ ਦਿੱਤਾ?
ਨਹੀਂ ਨਹੀਂ, ਤੋੜ ਕੇ ਉਹ ਵੇਚਣ ਵਾਸਤੇ ਸ਼ਹਿਰ ਲੈ ਕੇ ਆਉਂਦੇ ਨੇ, ਤੋੜ ਕੇ ਉਹਨਾਂ ਰੱਖਿਆ ਹੋਇਆ ਸੀ ਤੇ ਅਸੀਂ ਲੈ ਆਈਆਂ।
ਅੱਛਾ ਅੱਛਾ ਅੱਛਾ।
ਚੱਲ ਦਮਨ ਅੰਦਰ ਰੱਖ ਸਾਰਾ ਸਮਾਨ, ਹੋ ਜਾਓ ਰੈਡੀ ਫਟਾਫਟ।
ਹੂੰ।
ਹੁਣੇ ਰਾਜੇ ਦਾ ਫੋਨ ਆਇਆ, ਕਹਿੰਦਾ ਆਏ ਨਹੀਂ ਤੁਸੀਂ?
ਰੈਡੀ ਆ।
ਮੈਂ ਕਿਹਾ ਜੇ ਹੀ ਆਏ ਨਹੀਂ।
Customer is in emergency.
ਚਲੋ ਜੀ, ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਨਵੀਂ ਨਵੀਂ ਵੀਡੀਓ ਦੇ ਨਾਲ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇਸ ਵੀਡੀਓ ਸਾਡੀਆਂ ਭੈਣਾਂ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਆਪਣਾ ਪੰਜਾਬੀ ਪਹਿਰਾਵਾ ਚੈਨਲ ਹੈ, ਉਹਨੂੰ ਵੀ ਜ਼ਰੂਰ ਜਾ ਕੇ ਸਬਸਕ੍ਰਾਈਬ ਕਰੋ, ਉੱਥੇ ਆਪਣੀਆਂ ਬੁਟੀਕ ਦੀਆਂ ਵੀਡੀਓ ਆ ਰਹੀਆਂ ਨੇ। ਤੇ ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਕੀ ਕਰਨਾ?
ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ।
ਸ਼ੇਅਰ ਤੇ ਨਾਲ ਬੈਲ ਆਈਕਨ ਆ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ।
ਹਮ।
ਤੇ ਬਾਏ ਬਾਏ ਜੀ ਸਾਰਿਆਂ ਨੂੰ।